ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ chacha bishna ਤੇ ਸਾਡੀ ਟੀਮ ਸਾਰੀ ਅੱਜ ਪਹੁੰਚੀ ਆ ਪਿੰਡ ਜੱਲੇਵਾਲ ਸਰਦਾਰ ਸੂਬੇਦਾਰ ਬਲਵਿੰਦਰ ਸਿੰਘ ਜੀ ਦੇ ਘਰੇ ਤੇ ਇੱਥੇ ਆ ਕੇ ਅਸੀਂ ਫਿਲਮ ਸ਼ੂਟ ਕੀਤੀ ਆ। ਫਿਲਮ ਦਾ ਨਾਂ ਕੀ ਆ?
ਲੱਗੇਗੀ ਪੈਨਸ਼ਨ।
ਲੱਗੇਗੀ ਪੈਨਸ਼ਨ। ਹੁਣ ਲੱਗੇਗੀ ਪੈਨਸ਼ਨ।
ਹਾਂ, ਹੁਣ ਲੱਗੇਗੀ, ਲੱਗੇਗੀ
ਪੈਨਸ਼ਨ। ਤੇ ਇਹ ਫਿਲਮ ਬਹੁਤ ਜਲਦ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੋਵਾਂਗੇ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਰਿਓ, ਸ਼ੇਅਰ ਕਰਿਓ। ਔਰ ਇਸ ਪਰਿਵਾਰ ਨੇ ਸਾਡਾ ਬਹੁਤ ਹੀ ਸਾਥ ਦਿੱਤਾ। ਬੜਾ ਹੀ ਮਿੱਠੜਾ ਪਰਿਵਾਰ ਹੈ, ਬੜੇ ਨਿੱਘੇ ਸੁਭਾਅ ਦੇ ਨੇ ਸਾਰੇ ਔਰ ਖਾਸ ਕਰਕੇ ਬੱਚੀਆਂ ਬਹੁਤ ਵਧੀਆ ਲੱਗੀਆਂ ਸਾਨੂੰ, ਸਾਡੀਆਂ ਭੈਣਾਂ, ਛੋਟੀਆਂ ਧੀਆਂ। ਔਰ ਆਹ ਸਾਡੀ ਧੀ ਨੇ ਫਿਲਮ 'ਚ ਰੋਲ ਵੀ ਕੀਤਾ ਹੈ ਤੇ ਫਿਲਮ ਤੁਸੀਂ ਦੇਖੋਗੇ, ਬੜੀ ਮਿਹਨਤ ਨਾਲ ਅਸੀਂ ਬਣਾਉਂਦੇ ਹਾਂ ਫਿਲਮਾਂ ਤੁਹਾਡੇ ਵਾਸਤੇ। ਔਰ ਖੁਸ਼ੀ ਦੀ ਗੱਲ ਇਹ ਹੈ, ਕਲਾਕਾਰ ਅਸੀਂ ਓਨਾ ਚਿਰ ਹੈ ਜਿੰਨਾ ਚਿਰ ਤੁਸੀਂ ਸਾਨੂੰ ਪਿਆਰ ਦਿੰਦੇ ਰਹੋਗੇ, ਪਸੰਦ ਕਰਦੇ ਰਹੋਗੇ। ਔਰ ਅਸੀਂ ਬੜੇ ਭਾਗਾਂ ਵਾਲੇ ਆ ਕਿ ਤੁਸੀਂ ਸਾਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਪਸੰਦ ਕਰਦੇ ਹੋ। ਇਹਦੇ ਨਾਲ ਹੀ ਬਹੁਤ ਜਲਦ ਅਸੀਂ ਫਿਲਮ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੋਵਾਂਗੇ। ਬਸ ਇੰਤਜ਼ਾਰ ਦੀਆਂ ਘੜੀਆਂ ਚੰਦ ਹੀ ਰਹਿ ਗਈਆਂ, ਤੁਸੀਂ ਜਰੂਰ ਦੇਖੋ ਫਿਲਮ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।